ਜਿਹੜਾ ਮਰਦ ਦਾ ਬੱਚਾ ਨਾ, ਉਹਦਾ ਲੱਕ ਠੁਮਕੇ ਨਹੀਂ ਲਾ ਸਕਦਾ, ਤੇ ਜਿਹੜੀ ਖਾਨਦਾਨੀ ਬੀਬੀ ਆ ਉਹ ਕਦੀ ਨੱਚ ਨਹੀਂ ਸਕਦੀ। ਸਾਡੇ ਸਿੱਖਾਂ ਦੀ ਵਿਰਾਸਤ ਨੱਚਣਾ ਨਹੀਂ ਜੇ ਹੈਗਾ। ਅੱਜ ਮੈਨੂੰ ਬੜਿਆਂ ਥਾਵਾਂ ਤੋਂ ਫੋਨ ਆਏ, ਬਾਬਾ ਜੀ ਤੀਆਂ ਮਨਾਈਆਂ, ਸਾਡੇ ਕਲਾ ਪੈ ਗਈ ਆ। ਤੇ ਮੈਂ ਕਿਹਾ ਵੀ ਹੁਣ ਮੈਂ ਕੀ ਕਰਾਂ, ਤੁਸੀਂ ਕਿਹੜਾ ਮੰਨਦੇ ਹੋ? ਸਾਡੇ ਸਿੱਖ ਸਿਧਾਂਤ ਤੇ ਲਿਖਿਆ ਵਾ ਵੀ ਕਹਿੰਦੇ ਨੱਚਣਾ। ਜਿਹੜਾ ਮਰਦ ਹੋਊ ਨਾ, ਜਿਹੜਾ ਜੰਗ ਦੇ ਮੈਦਾਨ 'ਚ ਸਿਰ ਲਾਉਣੇ ਜਾਣਦਾ, ਉਹ ਠੁਮਕੇ ਲਾਉਂਦਾ ਹੀ ਨਹੀਂਗਾ। ਨੱਚਣਾ ਕੰਮ ਕੰਜਰਾਂ ਦਾ, ਗੁਰਮੁਖਾਂ ਦਾ ਕੰਮ ਨੱਚਣਾ ਨਹੀਂ। ਕਿਸੇ ਵੀ ਗੁਰਮੁਖ ਪਿਆਰੇ ਦੀ ਧੀ ਭੈਣ ਮਾਈ ਨੱਚ ਨਹੀਂ ਸਕਦੀ, ਇਹ ਸਿੱਖ ਸਿਧਾਂਤ ਨਹੀਂ ਹੈਗਾ। ਤੁਸੀਂ ਵੇਖੋ ਨਾ ਵੀ ਇੱਕ ਕੰਜਰੀ ਨੱਚੀ ਤੇ ਉਹਦਾ ਸਿਰ ਵੱਢਿਆ ਗਿਆ। ਅੱਜ ਟੀਵੀਆਂ ਤੇ ਕਿੰਨੀਆਂ ਨੱਚਣ ਡਈਆਂ, ਅਸੀਂ ਵੀ ਤਾਂ ਉਹੀ ਬਣਦੇ ਜਾਂਦੇ। ਇਹ ਸਿੱਖ ਸਿਧਾਂਤ ਨਹੀਂਗਾ। ਭਾਵੇਂ ਔਖੇ ਹੋ ਕੇ ਪਚਾਓ ਤੇ ਭਾਵੇਂ ਸੌਖੇ ਹੋ ਕੇ ਪਚਾਉਣਾ ਹੀ ਪੈਣਾ। ਇਹ ਸੱਚ ਵੀ ਜਿਹੜਾ ਮਰਦ ਵਾ, ਗੁਰੂ ਦਾ ਸਿੱਖ ਵਾ, ਉਹ ਨਹੀਂ ਠੁਮਕੇ ਲਾਉਂਦਾ, ਉਹ ਤੇ ਜੰਗ ਦੇ ਮੈਦਾਨ 'ਚ ਵਾਰਾ ਹੀ ਲਾਉਂਦਾ ਜਦੋਂ ਲਾਵੇ, ਸੱਥਰ ਹੀ ਵਿਛਾਉਂਦਾ ਜਦੋਂ ਵਿਛਾਵੇ। ਤੇ ਜਿਹੜੀਆਂ ਮਾਈਆਂ ਇਹ ਸਿਧਾਂਤ ਤੋਂ ਡਿੱਗ ਜਾਣਗੀਆਂ, ਫਿਰ ਉਹਨਾਂ ਦੀ ਕੁੱਖ 'ਚੋਂ ਕਿੰਨਾ ਕੁ ਸਾਧੂ ਆ ਜਾਏਗਾ ਤੇ ਕਿੰਨਾ ਕੁ ਸੂਰਮਾ ਆ ਜਾਏਗਾ।
ਤੇ ਫਿਰ ਸਾਡੇ ਵਾਲਿਆਂ ਦੀ ਵਾਰੀ ਆ ਗਈ। ਉਹਨੂੰ ਆਂਦੇ, ਹਾਂ ਵੀ ਤੂੰ ਸੁਣਾ, ਤੇਰੀ ਵੀ ਕੋਈ ਇੱਛਾ ਹੈ? ਕਹਿੰਦਾ ਹੈ। ਉਹ ਕਹਿੰਦੇ ਫਿਰ ਦੱਸ। ਕਹਿੰਦਾ ਮੇਰੇ ਸਿਰ ਤੇ ਸੌ ਛਿੱਤਰ ਮਾਰੋ। ਕਹਿਣ ਲੱਗੇ ਵੀ ਮਾਰਦੇ ਤੈਨੂੰ ਇੱਕ ਗੋਲੀ ਨਾਲ ਵੀ ਦੇਣਾ, ਤੇ ਸੌ ਛਿੱਤਰ ਕਿਉਂ? ਆਂਦਾ ਨਹੀਂ, ਇਹ ਤੇ ਮੇਰੀ ਆਖਰੀ ਇੱਛਾ ਵਾ, ਉਹਦਾ ਮਾਰੋਗੇ ਤੇ ਫਿਰ ਮੈਂ ਕਿਸੇ ਬੰਨੇ ਨਹੀਂ ਲੱਗਣਾ, ਆਖਰੀ ਇੱਛਾ ਤੇ ਪੂਰੀ ਕਰੋ ਨਾ ਮੇਰੀ। ਆਂਦੇ ਚਲੋ ਫਿਰ ਮਾਰ ਦਿੰਦੇ ਆ। ਜਦੋਂ ਨੜਿਨਵੇਂ ਛਿੱਤਰ ਵੱਜ ਗਏ ਤੇ ਉਹਨੇ ਪਿਸਤੌਲ ਦੱਬ ਜੋ ਕੱਢਿਆ ਤੇ ਉਹ ਚਾਰੇ ਪੰਜੇ ਬੰਦੇ ਮਾਰਤੇ। ਉਹ ਬੰਦੇ ਪੰਜ ਸੱਤ ਹੀ, ਜਿੰਨੀਆਂ ਗੋਲੀਆਂ ਪਿਸਤੌਲ 'ਚ ਹੀ ਮਰਨੇ ਤੇ ਉਹਨੇ ਹੀ, ਬਾਕੀ ਬਚ ਗਏ, ਉਹ ਡਰ ਗਏ। ਉਹਨੂੰ ਪੁੱਛਣ ਲੱਗੇ ਵੀ ਜੇ ਤੇਰੇ ਕੋਲੇ ਪਿਸਤੌਲ ਹੀ ਤੇ ਤੂੰ ਪਹਿਲਾਂ ਹੀ ਮਾਰ ਦਿੰਦਾ, ਤੇਰੇ ਨਾਲ ਦੇ ਤੇ ਬਚ ਜਾਂਦੇ। ਆਂਦਾ ਕੀ ਕਰੀਏ, ਸਾਨੂੰ ਹੋਸ਼ ਹੀ ਛਿੱਤਰ ਖਾ ਕੇ ਆਉਂਦੀ ਆ, ਵੀ ਜਿੰਨਾ ਚਿਰ ਵੱਜਣ ਨਾ ਓਨਾ ਚਿਰ ਸਾਨੂੰ ਵੀ ਹੋਸ਼ ਹੀ ਨਹੀਂ ਆਉਂਦੀ। ਉਹ ਤੁਸੀਂ ਮਾਰੀਆਂ ਤੇ ਪਤਾ ਲੱਗਾ ਵੀ ਪਿਸਤੌਲ ਹੈਗਾ ਸੀ। ਇਹ ਸਾਡੇ ਲੋਕਾਂ ਦਾ ਹਾਲ ਆ। ਜਦੋਂ ਕੋਈ ਹੋਕਾ ਦਿੰਦਾ ਨਾ ਬੰਦੇ ਦੇ ਪੁੱਤ,
ਅੱਜ ਜੋ ਵੀ ਕੁਝ ਮਹਾਰਾਜ ਨੇ ਬਖਸ਼ਿਆ, ਇਹਦੇ ਮਗਰ ਡੂੰਘਾ ਰਾਜ ਵਾ ਤੇ ਰਮਜ ਵਾਲੀਆਂ ਗੱਲਾਂ ਇਹ ਦੁਨੀਆ ਨੂੰ ਵਿਖਾਉਣ ਵਾਲੀਆਂ ਨਹੀਂ ਆ ਵੀ ਮੈਂ ਬਾਣਾ ਪਾ ਲਿਆ ਤੇ ਦੁਨੀਆ ਮੇਰੇ ਮਗਰ ਲੱਗ ਜੇ, ਏਦਾਂ ਕਰਕੇ ਨਹੀਂ ਆ। ਇਹ ਤੇ ਅਗੰਮੀ ਖੇਡ ਆ। ਦੇ ਕੇ ਅੰਮ੍ਰਿਤ ਕਿਹਾ ਦਸ਼ਮੇਸ਼ ਜੀ ਨੇ, ਜਾਓ ਬਖਸ਼ੀਆਂ ਹੁਣ ਸਰਦਾਰੀਆਂ ਜੇ। ਤੇ ਕੰਘਾ ਫੇਰਦੇ ਵਕਤ ਖਿਆਲ ਕਰਨਾ। ਤੁਸੀਂ ਖਿਆਲ ਕਰੋ ਹਾਂ, ਕਈ ਕਿਰਪਾਨ ਨੂੰ ਹੀ ਵਲੀ ਫਿਰਦੇ ਆ, ਭਲਾ ਉੱਥੇ ਕੰਘੇ ਦੀ ਕੀ ਲੋੜ ਆ? ਕੰਘਾ ਤੇ ਕੇਸਾਂ ਵਾਸਤੇ ਆ। ਕੰਘਾ ਫੇਰਦੇ ਵਕਤ ਖਿਆਲ ਕਰਨਾ, ਕਦੇ ਸਿਰਾਂ ਤੇ ਚੱਲੀਆਂ ਆਰੀਆਂ ਜੇ, ਕਛਹਿਰਾ ਨਹੀਂ ਇਹ ਜੱਟ ਤੇ ਸੱਟ ਦੇ ਕੇ ਬਖਸ਼ ਦਿੱਤੀਆਂ ਰਹਿਮਤਾਂ ਭਾਰੀਆਂ ਜੇ। ਉੱਠੇ ਹੱਥ ਨਾ ਕਿਸੇ ਮਜਲੂਮ ਉੱਤੇ ਇਹ ਕੜਾ ਨਹੀਂ, ਹੱਥ ਘੜੀਆਂ ਗਈਆਂ ਮਾਰੀਆਂ ਜੇ। ਸਦਾ ਰਹਿਣਾ ਮਜਲੂਮਾਂ ਦੀ ਢਾਲ ਬਣ ਕੇ, ਇਸੇ ਲਈ ਕਿਰਪਾਨ ਦਾ ਦਾਨ ਦਿੱਤਾ। ਇਹ ਡਰ ਦੀ ਮੌਤ ਵੀ ਤੁਸਾਂ ਤੋਂ ਲਏ ਰਹੇ ਲੁਕਦੀ, ਠੰਡੇ ਧਾਰ ਜਿੰਨਾ ਅੰਮ੍ਰਿਤ ਪਾਨ ਕੀਤਾ। ਇਹ ਸ਼ਕਤੀ ਦੀ ਖੇਡ ਆ।